ਇਹ ਜੀ ਦੁਸ਼ਹਿਰੇ ਦੇ ਫੈਸਟੀਵਲ ਨੂੰ ਲੈ ਕੇ ਜਿਹੜਾ ਹੈਗਾ ਅਸੀਂ ਇਹ ਅੱਜ ਕੱਢ ਰਹੇ ਹੈਗੇ ਆ, ਜ਼ੋਨ 1 ਦੇ ਏਰੀਆ ਵਿੱਚ ਫਲੈਗ ਮਾਰਚ ਕੱਢਿਆ ਜਾ ਰਿਹਾ। ਇਹ ਅਸੀਂ ਜਲੰਧਰ ਬਾਈਪਾਸ ਤੋਂ ਸਟਾਰਟ ਕਰਕੇ ਜੋਧੇਵਾਲ ਚੌਕ, ਉਸ ਤੋਂ ਬਾਅਦ ਦਰੇਸੀ, ਸੀਐਮਸੀ ਚੌਂਕ, ਫੀਲਡਗੰਜ ਦਾ ਏਰੀਆ, ਚੌੜਾ ਬਾਜ਼ਾਰ, ਤਾਂ ਤਕਰੀਬਨ ਜ਼ੋਨ 1 ਦਾ ਸਾਰਾ ਏਰੀਆ ਉਹਨੂੰ ਅਸੀਂ ਕਵਰ ਕਰ ਰਹੇ ਹਾਂ। ਦੇਖੋ, ਸਾਡੇ ਵੱਲੋਂ ਆਲਵੇਜ਼ ਜਿਹੜੀ ਹੈ ਪੁਲਿਸ ਐਕਟਿਵ ਹੀ ਰਹਿੰਦੀ ਹੈ। ਅਸੀਂ ਆਪਣਾ ਬੈਸਟ ਦੇਣ ਦੀ ਕੋਸ਼ਿਸ਼ ਕਰਦੇ ਹਾਂ ਜੋ ਸਾਡੇ ਕੋਲ ਰਿਸੋਰਸਿਸ ਹੈ। ਤੇ ਸਵੇਰ ਦੀ ਨਾਕਾਬੰਦੀ, ਰਾਤ ਦੀ ਨਾਕਾਬੰਦੀ ਜਿਹੜੀ ਹੈ ਪ੍ਰੋਪਰ ਉਹ ਚੱਲ ਰਹੀ ਹੈ। ਇਸ ਤੋਂ ਇਲਾਵਾ ਹੁਣ ਅਸੀਂ ਫਲੈਗ ਮਾਰਚ ਕੱਢ ਰਹੇ ਹਾਂ ਤੇ ਕੱਲ ਜਿਹੜਾ ਦੁਸ਼ਹਿਰੇ ਦਾ ਫੈਸਟੀਵਲ ਹੈ ਤੇ ਉਹ 'ਚ ਪ੍ਰੋਪਰ ਜਿਹੜੀ ਹੈ ਸਾਡੀਆਂ ਡਿਊਟੀਆਂ ਲੱਗੀਆਂ ਨੇ। ਅਸੀਂ ਪ੍ਰੋਪਰ ਮੁਲਾਜ਼ਮਾਂ ਨੂੰ ਬਰੀਫ ਕਰਕੇ ਜਿਹੜਾ ਤਿਉਹਾਰ ਹੈ ਉਹ ਸ਼ਾਂਤੀਪੂਰਵਕ ਜਿਹੜਾ ਹੈ ਕੱਲ ਕਢਾਵਾਂਗੇ।
ਸਰ, ਜਿਹੜੇ ਆਪਾਂ ਵੇਖਦੇ ਕਿ ਜਿਹੜੇ ਲੁਧਿਆਣੇ ਦੇ ਵਿੱਚ ਵੱਖ-ਵੱਖ ਜਗ੍ਹਾ ਤੇ ਮੇਲੇ ਲੱਗੇ ਹੋਏ ਆ ਤੇ ਕਾਫੀ ਜੋ ਇਕੱਠ ਉੱਥੇ ਇਕੱਠਾ ਹੁੰਦਾ ਤੇ ਬਹੁਤ ਜ਼ਿਆਦਾ ਇੱਦਾਂ ਦੀਆਂ ਚੀਜ਼ਾਂ ਜੋ ਨਹੀਂ ਹੋਣੀਆਂ ਚਾਹੀਦੀਆਂ ਉਹ ਵਾਪਰ ਜਾਂਦੀਆਂ ਨੇ, ਤੇ ਉਹਦੇ ਲਈ ਕੋਈ ਪੁਖਤਾ ਪ੍ਰਬੰਧ ਕੀਤੇ ਗਏ ਪੁਲਿਸ?
ਬਿਲਕੁਲ, ਜਿਹੜਾ ਕਿ ਅਸੀਂ ਸਿਵਲ ਐਡਮਿਨਿਸਟ੍ਰੇਸ਼ਨ ਦੇ ਨਾਲ ਤਾਲਮੇਲ ਕਰਕੇ ਪ੍ਰੋਪਰ ਜਿਹੜਾ ਕੋਈ ਫਾਇਰ ਸੇਫਟੀ ਦਾ ਹੈਗਾ, ਕੋਈ ਐਂਬੂਲੈਂਸ ਵਗੈਰਾ, ਉਸ ਤੋਂ ਬਾਅਦ ਜਿਹੜਾ ਸਾਡਾ ਸਿਕਿਉਰਿਟੀ ਦਾ ਹੈਗਾ, ਉਹ ਪ੍ਰੋਪਰ ਇੰਤਜ਼ਾਮ ਜਿਹੜੇ ਹੈ ਤੁਹਾਨੂੰ ਸਾਰੇ ਦੇਖਣ ਨੂੰ ਮਿਲਣਗੇ।
ਸਰ, ਵੂਮਨ ਸਿਕਿਉਰਿਟੀ ਲਈ ਕੁਝ ਕੀਤਾ ਗਿਆ ਪ੍ਰਬੰਧ?
ਬਿਲਕੁਲ, ਜਿਹੜਾ ਪ੍ਰੋਪਰ ਜਿਹੜੀ ਵੂਮਨ ਫੋਰਸ ਹੈ ਉਹਦੀ ਡਿਪਲੋਇਮੈਂਟ ਹੋਏਗੀ ਜੀ। ਤੇ ਇਸ ਤੋਂ ਇਲਾਵਾ ਅਸੀਂ ਸਿਵਲ ਵਿੱਚ ਵੀ ਮੁਲਾਜ਼ਮ ਜਿਹੜੇ ਆ ਉਹ ਲਾਵਾਂਗੇ ਤੇ ਜਿਹੜੇ ਕੋਈ ਗਲਤ ਕੰਮ ਕਰਦੇ ਨੇ ਤਾਂ ਉਹਨਾਂ ਦੇ ਨੱਥ ਪਾਵਾਂਗੇ।
ਇਹ ਮੇਨ ਮੋਟਿਵ ਇਹੀ ਹੈ, ਸਿਕਿਉਰਿਟੀ ਹੈ ਜੀ ਲੋਕਾਂ ਦੀ।
ਸਰ, ਜਿਹੜੇ ਵੱਖ-ਵੱਖ ਮੇਲਿਆਂ ਦੇ ਵਿੱਚ ਜੋ ਲੋਕ ਹੁੱਲੜਬਾਜ਼ੀ ਕਰਦੇ ਆ, ਸ਼ਹਿਰਾਂ ਦੇ ਵਿੱਚ ਹੁੱਲੜਬਾਜ਼ੀ ਵੇਖਣ ਨੂੰ ਮਿਲਦੀ ਆ, ਉਹਦੇ ਤੇ ਸਖਤ ਤੋਂ ਸਖਤ ਜੋ ਹੈ ਜੋ ਕਰਦੇ ਆ ਉਹਨਾਂ ਤੇ ਕਾਰਵਾਈ ਕੀਤੀ ਜਾਏਗੀ?
ਨਹੀਂ, ਦੇਖੋ, ਕਾਨੂੰਨ ਹੈ ਜੀ, ਜਿਸ ਬੰਦੇ ਨੇ ਕਾਨੂੰਨ ਤੋੜਨਾ ਆ, ਉਹ ਜਿਹੜੇ ਹਿਸਾਬ ਨਾਲ ਕਾਨੂੰਨ ਤੋੜੂਗਾ, ਉਹਦੇ ਵਾਸਤੇ ਉਹ ਸਜ਼ਾ ਭੁਗਤਣ ਵਾਸਤੇ ਤਿਆਰ ਰਹੇ ਜੀ।
ਇਹ ਜੀ ਦੁਸ਼ਹਿਰੇ ਦੇ ਫੈਸਟੀਵਲ ਨੂੰ ਲੈ ਕੇ ਜਿਹੜਾ ਹੈਗਾ ਅਸੀਂ ਇਹ ਅੱਜ ਕੱਢ ਰਹੇ ਹੈਗੇ ਆ, ਜ਼ੋਨ 1 ਦੇ ਏਰੀਆ ਵਿੱਚ ਫਲੈਗ ਮਾਰਚ ਕੱਢਿਆ ਜਾ ਰਿਹਾ। ਇਹ ਅਸੀਂ ਜਲੰਧਰ ਬਾਈਪਾਸ ਤੋਂ ਸਟਾਰਟ ਕਰਕੇ ਜੋਧੇਵਾਲ ਚੌਕ, ਉਸ ਤੋਂ ਬਾਅਦ ਦਰੇਸੀ, ਸੀਐਮਸੀ ਚੌਂਕ, ਫੀਲਡਗੰਜ ਦਾ ਏਰੀਆ, ਚੌੜਾ ਬਾਜ਼ਾਰ, ਤਾਂ ਤਕਰੀਬਨ ਜ਼ੋਨ 1 ਦਾ ਸਾਰਾ ਏਰੀਆ ਉਹਨੂੰ ਅਸੀਂ ਕਵਰ ਕਰ ਰਹੇ ਹਾਂ।
ਸਰ, ਕਿਤੇ ਨਾ ਕਿਤੇ ਐਕਟਿਵਨੈਸ ਸ਼ੋ ਹੋ ਰਹੀ ਹੈ ਪੰਜਾਬ ਪੁਲਿਸ ਦੇ ਵੱਲੋਂ?
ਦੇਖੋ, ਸਾਡੇ ਵੱਲੋਂ ਆਲਵੇਜ਼ ਜਿਹੜੀ ਹੈ ਪੁਲਿਸ ਐਕਟਿਵ ਹੀ ਰਹਿੰਦੀ ਹੈ। ਅਸੀਂ ਆਪਣਾ ਬੈਸਟ ਦੇਣ ਦੀ ਕੋਸ਼ਿਸ਼ ਕਰਦੇ ਹਾਂ ਜੋ ਸਾਡੇ ਕੋਲ ਰਿਸੋਰਸਿਸ ਹੈ। ਤੇ ਸਵੇਰ ਦੀ ਨਾਕਾਬੰਦੀ, ਰਾਤ ਦੀ ਨਾਕਾਬੰਦੀ ਜਿਹੜੀ ਹੈ ਪ੍ਰੋਪਰ ਉਹ ਚੱਲ ਰਹੀ ਹੈ। ਇਸ ਤੋਂ ਇਲਾਵਾ ਹੁਣ ਅਸੀਂ ਫਲੈਗ ਮਾਰਚ ਕੱਢ ਰਹੇ ਹਾਂ ਤੇ ਕੱਲ ਜਿਹੜਾ ਦੁਸ਼ਹਿਰੇ ਦਾ ਫੈਸਟੀਵਲ ਹੈ ਤੇ ਉਹ 'ਚ ਪ੍ਰੋਪਰ ਜਿਹੜੀ ਹੈ ਸਾਡੀਆਂ ਡਿਊਟੀਆਂ ਲੱਗੀਆਂ ਨੇ। ਅਸੀਂ ਪ੍ਰੋਪਰ ਮੁਲਾਜ਼ਮਾਂ ਨੂੰ ਬਰੀਫ ਕਰਕੇ ਜਿਹੜਾ ਤਿਉਹਾਰ ਹੈ ਉਹ ਸ਼ਾਂਤੀਪੂਰਵਕ ਜਿਹੜਾ ਹੈ ਕੱਲ ਕਢਾਵਾਂਗੇ।
ਸਰ, ਜਿਹੜੇ ਆਪਾਂ ਵੇਖਦੇ ਕਿ ਜਿਹੜੇ ਲੁਧਿਆਣੇ ਦੇ ਵਿੱਚ ਵੱਖ-ਵੱਖ ਜਗ੍ਹਾ ਤੇ ਮੇਲੇ ਲੱਗੇ ਹੋਏ ਆ ਤੇ ਕਾਫੀ ਜੋ ਇਕੱਠ ਉੱਥੇ ਇਕੱਠਾ ਹੁੰਦਾ ਤੇ ਬਹੁਤ ਜ਼ਿਆਦਾ ਇੱਦਾਂ ਦੀਆਂ ਚੀਜ਼ਾਂ ਜੋ ਨਹੀਂ ਹੋਣੀਆਂ ਚਾਹੀਦੀਆਂ ਉਹ ਵਾਪਰ ਜਾਂਦੀਆਂ ਨੇ, ਤੇ ਉਹਦੇ ਲਈ ਕੋਈ ਪੁਖਤਾ ਪ੍ਰਬੰਧ ਕੀਤੇ ਗਏ ਪੁਲਿਸ?
ਬਿਲਕੁਲ, ਜਿਹੜਾ ਕਿ ਅਸੀਂ ਸਿਵਲ ਐਡਮਿਨਿਸਟ੍ਰੇਸ਼ਨ ਦੇ ਨਾਲ ਤਾਲਮੇਲ ਕਰਕੇ ਪ੍ਰੋਪਰ ਜਿਹੜਾ ਕੋਈ ਫਾਇਰ ਸੇਫਟੀ ਦਾ ਹੈਗਾ, ਕੋਈ ਐਂਬੂਲੈਂਸ ਵਗੈਰਾ, ਉਸ ਤੋਂ ਬਾਅਦ ਜਿਹੜਾ ਸਾਡਾ ਸਿਕਿਉਰਿਟੀ ਦਾ ਹੈਗਾ, ਉਹ ਪ੍ਰੋਪਰ ਇੰਤਜ਼ਾਮ ਜਿਹੜੇ ਹੈ ਤੁਹਾਨੂੰ ਸਾਰੇ ਦੇਖਣ ਨੂੰ ਮਿਲਣਗੇ। ਤੇ ਅਸੀਂ ਹੋਪਫੁਲੀ ਇਹੀ ਕਵਾਂਗੇ ਕਿ ਸਾਰਾ ਕੁਝ ਜਿਹੜਾ ਹੈ ਵਧੀਆ ਤਰੀਕੇ ਨਾਲ ਹੋਏਗਾ।
ਸਰ, ਵੂਮਨ ਸਿਕਿਉਰਿਟੀ ਲਈ ਕੁਝ ਕੀਤਾ ਗਿਆ ਪ੍ਰਬੰਧ?
ਬਿਲਕੁਲ, ਜਿਹੜਾ ਪ੍ਰੋਪਰ ਜਿਹੜੀ ਵੂਮਨ ਫੋਰਸ ਹੈ ਉਹਦੀ ਡਿਪਲੋਇਮੈਂਟ ਹੋਏਗੀ ਜੀ। ਤੇ ਇਸ ਤੋਂ ਇਲਾਵਾ ਅਸੀਂ ਸਿਵਲ ਵਿੱਚ ਵੀ ਮੁਲਾਜ਼ਮ ਜਿਹੜੇ ਆ ਉਹ ਲਾਵਾਂਗੇ ਤੇ ਜਿਹੜੇ ਕੋਈ ਗਲਤ ਕੰਮ ਕਰਦੇ ਨੇ ਤਾਂ ਉਹਨਾਂ ਦੇ ਨੱਥ ਪਾਵਾਂਗੇ।
ਇਹ ਮੇਨ ਮੋਟਿਵ ਇਹੀ ਹੈ, ਸਿਕਿਉਰਿਟੀ ਹੈ ਜੀ ਲੋਕਾਂ ਦੀ।
ਸਰ, ਜਿਹੜੇ ਵੱਖ-ਵੱਖ ਮੇਲਿਆਂ ਦੇ ਵਿੱਚ ਜੋ ਲੋਕ ਹੁੱਲੜਬਾਜ਼ੀ ਕਰਦੇ ਆ, ਸ਼ਹਿਰਾਂ ਦੇ ਵਿੱਚ ਹੁੱਲੜਬਾਜ਼ੀ ਵੇਖਣ ਨੂੰ ਮਿਲਦੀ ਆ, ਉਹਦੇ ਤੇ ਸਖਤ ਤੋਂ ਸਖਤ ਜੋ ਹੈ ਜੋ ਕਰਦੇ ਆ ਉਹਨਾਂ ਤੇ ਕਾਰਵਾਈ ਕੀਤੀ ਜਾਏਗੀ?
ਨਹੀਂ, ਦੇਖੋ, ਕਾਨੂੰਨ ਹੈ ਜੀ, ਜਿਸ ਬੰਦੇ ਨੇ ਕਾਨੂੰਨ ਤੋੜਨਾ ਆ, ਉਹ ਜਿਹੜੇ ਹਿਸਾਬ ਨਾਲ ਕਾਨੂੰਨ ਤੋੜੂਗਾ, ਉਹਦੇ ਵਾਸਤੇ ਉਹ ਸਜ਼ਾ ਭੁਗਤਣ ਵਾਸਤੇ ਤਿਆਰ ਰਹੇ ਜੀ।
ਅੱਛਾ ਜੀ, ਤੇ ਸਰ, ਪੰਜਾਬ ਪੁਲਿਸ ਪੂਰੀ ਐਕਟਿਵ ਹੈ?
ਦੇਖੋ, ਪੰਜਾਬ ਪੁਲਿਸ ਸਦਾ ਹੀ ਐਕਟਿਵ ਹੈ, ਹੁਣ ਵੀ ਐਕਟਿਵ ਹੈ ਤੇ ਅੱਗੇ ਤੋਂ ਵੀ ਐਕਟਿਵ ਰਹੇਗੀ।
ਤੇ ਕੋਈ ਪੁਖਤਾ ਪ੍ਰਬੰਧ ਸਰ, ਕੁਝ ਸਪੈਸ਼ਲ ਕੀਤਾ ਗਿਆ ਹੋਵੇ ਪੁਲਿਸ ਵੱਲੋਂ?
ਸਪੈਸ਼ਲ ਇਦਾਂ ਜੀ, ਸਪੈਸ਼ਲ ਜਦੋਂ ਫੈਸਟੀਵਲ ਸੀਜ਼ਨ ਹੁੰਦਾ ਹੈ ਜੀ, ਸਾਡੀ ਰੂਟੀਨ 'ਚ ਵੀ ਡਿਊਟੀ ਚੱਲਦੀ ਹੈ, ਲੇਕਿਨ ਜਦੋਂ ਫੈਸਟੀਵਲ ਸੀਜ਼ਨ ਆਉਂਦਾ ਤਾਂ ਸਾਡੀ ਡਿਊਟੀ ਵੱਧ ਜਾਂਦੀ ਹੈ। ਸਾਨੂੰ ਬਾਹਰਲੇ ਵੱਖ-ਵੱਖ ਵਿੰਗਾਂ ਤੋਂ ਵੀ ਫੋਰਸ ਪ੍ਰੋਵਾਈਡ ਹੋਈ ਹੈ, ਜਿਹੜੀ ਕਿ 24 ਆਵਰ, ਜਿਹਨੂੰ ਆਪਾਂ round the clock checking ਚੱਲ ਰਹੀ ਹੈ, ਰਾਊਂਡ ਦਾ ਕਲੌਕ ਨਾਕੇ ਚੱਲ ਰਹੇ ਆ। ਇਹਦੇ ਵਿੱਚ ਸਿਰਫ ਲੋਕਾਂ ਨੂੰ ਸੈਂਸ ਆਫ ਸਿਕਿਉਰਿਟੀ ਦੇਣ ਵਾਸਤੇ ਕਿ ਜਿਹੜਾ ਵੀ ਇਹ ਫੰਕਸ਼ਨ ਆ ਰਿਹਾ ਅੱਗੇ, ਕਿਉਂਕਿ ਇਹ ਪੂਰਾ ਇੱਕ ਮਹੀਨਾ ਫੈਸਟੀਵਲ ਸੀਜ਼ਨ ਹੈਗਾ ਆ, ਇਹਦੇ ਵਿੱਚ ਲਗਾਤਾਰ ਚੌਕਸੀ ਵਧੂਗੀ ਤੇ ਜਿਹੜਾ ਕੋਈ ਮਾੜਾ ਅਨਸਰ ਆ, ਉਹ ਜਿਹਨੇ ਕੰਮ ਕਰਨਾ ਮਾੜਾ, ਉਹ ਆਪਣਾ ਧਿਆਨ ਨਾਲ ਕਰੇ, ਠੀਕ ਹੈ। ਅੱਗੇ ਵੀ ਪੁਲਿਸ ਚੌਕਸ ਚੌਕਸ ਹੈ, ਜਿਹੜਾ ਪਹਿਲਾਂ ਤੁਹਾਡਾ ਸਵਾਲ ਸੀ, ਹੁਣ ਵੀ ਪੁਲਿਸ ਚੌਕਸ ਹੈ ਤੇ ਅੱਗੇ ਵੀ ਪੁਲਿਸ ਚੌਕਸ ਰਹੂਗੀ।
ਸਰ, ਕਿੰਨੇ ਟੋਟਲ ਪੁਲਿਸ ਮੁਲਾਜ਼ਮ ਜੋ ਹੈ ਐਕਟਿਵ ਰਹੇ?
ਦੇਖੋ, ਪੂਰੇ ਲੁਧਿਆਣਾ ਕਮਿਸ਼ਨਰੇਟ ਦੇ ਵਿੱਚ 2000 ਤੋਂ ਵੱਧ ਬੰਦਾ ਡਿਪਲੋਏ ਕੀਤਾ ਗਿਆ ਜੀ, ਅੱਜ ਵਾਸਤੇ ਤੇ ਕੱਲ੍ਹ ਵਾਸਤੇ ਜੀ। ਜੀ, ਇਹ ਰਾਊਂਡ ਦਾ ਕਲੌਕ ਡਿਊਟੀ ਕਰ ਰਹੇ ਨੇ ਜੀ।
ਇਹ ਜੀ ਕੱਲ੍ਹ ਆਪਣਾ ਇੱਕ ਦੁਸ਼ਹਿਰੇ ਦਾ ਤਿਉਹਾਰ ਹੈ, ਉਹਦੇ ਮੱਦੇਨਜ਼ਰ ਜਿਹੜਾ ਹੈਗਾ ਮਾਨਯੋਗ ਕਮਿਸ਼ਨਰ ਆਫ ਪੁਲਿਸ ਲੁਧਿਆਣਾ ਦੇ ਦਿਸ਼ਾ ਨਿਰਦੇਸ਼ ਅਨੁਸਾਰ ਅਸੀਂ ਜਿਹੜਾ ਹੈ ਇੱਕ ਫਲੈਗ ਮਾਰਚ ਕੱਢ ਰਹੇ ਹਾਂ, ਜਿਹੜਾ ਜ਼ੋਨ 1 ਦੇ ਏਰੀਏ ਦੇ ਵਿੱਚ। ਤੇ ਇਹਦੇ ਵਿੱਚ ਸਾਡੇ ਨਾਲ ADCP ਨਾਰਥ, ACP central ਤੇ 7 SHOs ਨੇ ਸਾਡੇ ਨਾਲ। ਤੇ ਇਹਦੇ ਵਿੱਚ ਜ਼ੋਨ 1 ਦਾ ਏਰੀਆ ਜਿਹੜਾ ਹੈਗਾ ਸਾਰਾ ਅਸੀਂ ਕਵਰ ਕਰਾਂਗੇ। ਨਾਲ ਅਸੀਂ PCR ਨੂੰ ਵੀ ਲਿੱਤਾ ਤੇ ਇਹਦੇ ਵਿੱਚ ਫਲੈਗ ਮਾਰਚ ਜਿਹੜਾ ਅੱਜ ਅਸੀਂ ਈਵਨਿੰਗ ਇਹ ਕਰ ਰਹੇ ਹਾਂ, ਤਾਂ ਕਿ ਜਿਹੜਾ ਲੋਕ ਸੁਰੱਖਿਅਤ ਮਹਿਸੂਸ ਕਰ ਸਕਣ ਤੇ ਜਿਹੜਾ ਮਾੜਾ ਅਨਸਰ ਹੈ ਉਹ ਭੱਜ ਜਾਵੇ।
ਸਰ, ਇਹ ਫਲੈਗ ਮਾਰਚ ਕਿੱਧਰ ਦੀ ਜਾਏਗਾ ਸਰ?
ਇਹ ਅਸੀਂ ਜਿਹੜਾ ਹੈਗਾ ਜਲੰਧਰ ਬਾਈਪਾਸ ਤੋਂ ਜਿਹੜਾ ਸਟਾਰਟ ਕਰਨ ਲੱਗੇ ਹਾਂ, ਇਸ ਤੋਂ ਬਾਅਦ ਜੋਧੇਵਾਲ ਚੌਂਕ, ਉਸ ਤੋਂ ਬਾਅਦ ਪੁਰਾਣੇ ਸ਼ਹਿਰ ਵਿੱਚ ਅੰਦਰ ਹੁੰਦੇ ਹੋਏ ਦਰੇਸੀ, ਠੀਕ CMC ਚੌਂਕ, ਚੌੜਾ ਬਾਜ਼ਾਰ, ਉਸ ਤੋਂ ਬਾਅਦ ਦੁਬਾਰਾ ਆ ਕੇ ਇੱਧਰ ਆਪਣਾ ਜਲੰਧਰ ਬਾਈਪਾਸ ਖਤਮ ਕਰਾਂਗੇ।
ਸਰ, ਤਿਉਹਾਰਾਂ ਦੇ ਮੌਕੇ ਜਿਹੜਾ ਇਸ ਟਾਈਮ ਦੇ ਵਿੱਚ ਚੱਲ ਰਿਹਾ ਸਰ, ਫਲੈਗ ਮਾਰਚ ਪੁਲਿਸ ਕੱਢ ਰਹੀ ਹੈ, ਕਿਤੇ ਨਾ ਕਿਤੇ ਜਿਹੜੇ ਲੋਕ ਨੇ ਹੁੱਲੜਬਾਜ਼ੀ ਕਰਦੇ, ਕੱਲ੍ਹ ਦੁਸ਼ਹਿਰਾ ਵੀ ਹੈ, ਉਹਨਾਂ ਲਈ ਕੀ ਚੇਤਾਵਨੀ ਹੈ ਪੁਲਿਸ ਵੱਲੋਂ?
ਦੇਖੋ, ਸਾਨੂੰ ਜਿਹੜਾ ਮਾਨਯੋਗ DGP Punjab ਸਾਹਿਬ ਵੱਲੋਂ ਐਕਸਟਰਾ ਫੋਰਸ ਮਿਲੀ ਹੋਈ ਹੈ PAP ਤੋਂ, ਉਹ ਸਾਡੇ ਕੋਲ ਜਿਹੜਾ ਹੈਗਾ ਉਹਨਾਂ ਦੇ ਡੇ ਐਂਡ ਨਾਈਟ ਜਿਹੜੇ ਨਾਕੇ ਚੱਲ ਰਹੇ ਨੇ, ਸਾਡੀ ਪੈਟਰੋਲਿੰਗਸ ਵੀ ਚੱਲ ਰਹੀਆਂ ਨੇ ਤੇ ਇਸ ਤੋਂ ਇਲਾਵਾ ਜਿਹੜੀ PCR ਹੈ ਉਹ ਵੀ ਐਕਟਿਵ ਹੈ। ਤੇ ਤੁਸੀਂ ਦੇਖ ਸਕਦੇ ਹੋ ਕਿ ਅਸੀਂ ਵੀ ਸਾਡੇ ਵੱਲੋਂ ਵੀ ਫਲੈਗ ਮਾਰਚ ਕੱਢਿਆ ਜਾ ਰਿਹਾ। ਇਸ ਤੋਂ ਇਲਾਵਾ ਜਿੰਨੇ ਵੀ ਡੇਲੀ ਕੋਈ ਰਾਮਲੀਲਾ ਦੇ ਫੰਕਸ਼ਨ ਹੁੰਦੇ ਨੇ ਜਾਂ ਕੱਲ੍ਹ ਦੁਸ਼ਹਿਰੇ ਦੇ ਫੰਕਸ਼ਨ ਨੇ, ਉੱਥੇ ਪ੍ਰਾਪਰਟੀ ਜਿਹੜੀ ਹੈ ਸਿਕਿਉਰਿਟੀ ਪ੍ਰੋਗਰਾਮ ਉਹਦਾ ਕੱਢਿਆ ਗਿਆ ਤੇ ਪ੍ਰੋਪਰ ਜਿਹੜੀ ਹੈ ਫੋਰਸ ਉਹ ਡਿਪਲਾਈ ਹੋਏਗੀ।
ਸਰ, ਦੁਸ਼ਹਿਰੇ ਨੂੰ ਲੈ ਕੇ ਕੱਲ੍ਹ ਦਰੇਸੀ ਦੇ ਏਰੀਏ ਦੇ ਵਿੱਚ ਕਈ ਰਸਤੇ ਬੰਦ ਵੀ ਕੀਤੇ ਜਾਣਗੇ ਮੇਲੇ ਨੂੰ ਲੈ ਕੇ?
ਪ੍ਰੋਪਰ ਜਿਹੜਾ ਰੂਟ ਪਲਾਨ ਹੈ ਜੀ ਉਹ ਸਾਡਾ ਬਣ ਰਿਹਾ ਹੈਗਾ ਤੇ ਪ੍ਰੋਪਰ ਜਿਹੜੀ ਟ੍ਰੈਫਿਕ ਐਡਵਾਈਜ਼ਰੀ ਹੈਗੀ ਹੈ ਉਹ ਸੋਸ਼ਲ ਮੀਡੀਆ ਤੇ ਜਾਂ ਮੀਡੀਆ ਨੂੰ ਅਸੀਂ ਜਿਹੜਾ ਉਹ ਸਾਂਝੀ ਕਰਾਂਗੇ।
ਸਰ, ਕਿੰਨੀ ਕੁ ਫੋਰਸ ਹੈ ਜਿਹੜੀ ਲੁਧਿਆਣੇ 'ਚ ਲੱਗੀ ਹੋਈ ਹੈ ਫੈਸਟੀਵਲ ਨੂੰ?
ਤਕਰੀਬਨ ਤੁਸੀਂ ਕਹਿ ਸਕਦੇ ਹੋ ਕਿ 2000 ਬੰਦਾ ਜਿਹੜਾ ਹੈਗਾ ਉਹ ਫੈਸਟੀਵਲ ਸੀਜ਼ਨ ਦੇ ਡਿਊਟੀ ਤੇ ਲੱਗਿਆ ਹੋਇਆ ਜੀ।
ਸਰ, ਤੁਹਾਡੇ ਵੱਲੋਂ ਲੋਕਾਂ ਨੂੰ ਕੀ ਅਪੀਲ ਹੈ ਸਰ?
ਅਪੀਲ ਹੈ ਜੀ ਕਿ ਜਿਹੜਾ ਤਿਉਹਾਰ ਹੈਗਾ ਉਹਨੂੰ ਵਧੀਆ ਤਰੀਕੇ ਨਾਲ ਮਨਾਓ, ਸ਼ਾਂਤੀਪੂਰਵਕ ਮਨਾਓ ਤੇ ਉਸ ਤੋਂ ਇਲਾਵਾ ਜਿਹੜਾ ਕੋਈ ਵੀ ਸ਼ੱਕੀ ਵਿਅਕਤੀ ਦਿਖਦਾ ਤਾਂ ਉਹਦੀ ਤੁਰੰਤ ਜਾਣਕਾਰੀ ਪੁਲਿਸ ਨੂੰ ਦਿਓ। ਇਸ ਤੋਂ ਇਲਾਵਾ ਕੋਈ ਸ਼ੱਕੀ ਵਸਤੂ ਦਿਖਾਈ ਦਿੰਦੀ ਹੈ, ਉਹ ਪੁਲਿਸ ਨੂੰ ਜਾਣਕਾਰੀ ਦਿਓ ਤੇ ਹੜਦੁੰਗ ਨਾ ਮਨਾਓ, ਪੀਸਫੁਲੀ ਮਨਾਓ ਤਿਉਹਾਰ ਤੇ ਪੁਲਿਸ ਦਾ ਕੋਆਪਰੇਟ ਕਰੋ, ਐਡਮਿਨਿਸਟ੍ਰੇਸ਼ਨ ਦਾ ਕੋਆਪਰੇਟ ਕਰੋ।